ਗੱਭਰੂ ਜਵਾਨ ਮੁੰਡਾ ਲੱਖ ਵਰਗਾ ਨੀ, ਸਾਡੇ ਦਿਲ ਨੂੰ ਜਿੰਨੇ ਫਰਮਾਇਆ। ਬਾਰੀ ਵਿੱਚੋਂ ਕੰਨ ਤੱਕ
ਹਾਂ ਭਾਜੀ, ਆਹ ਕੀ ਠੀਕ ਕਰ ਰਹੇ ਹੋ ਜੀ?
ਇਹ ਜੀ gramophone ਆਏ ਪੁਰਾਣੇ ਸਮਿਆਂ ਦੇ ਵਿੱਚ, ਤਵਿਆਂ ਵਾਲੇ record ਕਹਿੰਦੇ ਜਿਹਨੂੰ, ਉਹ ਚਲਾਉਣ ਵਾਲੀ ਮਸ਼ੀਨ ਆ।
ਠੀਕ ਹੈ ਜੀ, ਅਤੇ ਇਹ ਤੁਸੀਂ ਅੱਜ ਫਿਰ ਸਾਨੂੰ ਚਲਾ ਕੇ ਦਿਖਾਓਗੇ ਇਹ?
ਹਾਂ, ਇਹ ਸਾਡੇ ਕੋਲ ਰਿਪੇਅਰ ਵਾਸਤੇ ਆਈ ਹੈ। ਸਾਡਾ ਮੈਂ ਸ਼ੁਰੂ ਤੋਂ ਹੀ record player ਆ ਜਿਹੜੇ ਆ ਇਹ ਤਵਿਆਂ ਵਾਲੇ, ਉਹਨਾਂ ਦੀ ਰਿਪੇਅਰ ਦਾ ਕੰਮ ਕਰਦਾ।
ਅਤੇ ਤੁਹਾਡੀ ਦੁਕਾਨ ਦਾ ਨਾਮ ਕੀ ਹੈ ਜੀ?
ਮੇਰੀ ਦੁਕਾਨ ਦਾ ਨਾਮ Parkash Electornics Sunet.
ਠੀਕ ਹੈ ਜੀ, ਅਤੇ ਤੁਸੀਂ ਕਦੋਂ ਕੁ ਤੋਂ ਕੰਮ ਕਰਦੇ ਹੋ ਇਹ gramophone ਦਾ ਠੀਕ ਕਰਨ ਦਾ?
ਰਾਮ ਇਹ ਹੋ ਘੱਟੋ ਘੱਟ ਤੀਹ ਸਾਲ ਹੋ ਗਏ।
ਠੀਕ ਹੈ ਜੀ, ਅਤੇ ਹੁਣ ਸਾਨੂੰ ਪਲੇ ਕਰਕੇ ਵੀ ਦਿਖਾਓਗੇ ਕਿਵੇਂ ਕਿਵੇਂ ਕੰਮ ਕਰਦਾ ਇਹ?
ਹਾਂ ਹਾਂ, ਜ਼ਰੂਰ ਜ਼ਰੂਰ।
ਦਿਖਾਓ ਜੀ, ਸਟੈਪ ਬਾਏ ਸਟੈਪ ਸਾਨੂੰ ਦੱਸਿਓ, ਸਭ ਤੋਂ ਪਹਿਲਾਂ ਕੀ ਕਰਨਾ ਪਊਗਾ?
ਸਭ ਤੋਂ ਪਹਿਲਾਂ ਤਾਂ ਇਹਨੂੰ ਓਪਨ ਕਰੋ ਢੱਕਣ ਨੂੰ।
ਠੀਕ
ਓਪਨ ਕਰਨ ਤੋਂ ਬਾਅਦ ਇਹਦੀ ਪਾਵਰ ਸਪਲਾਈ ਆ।
ਠੀਕ ਹੈ ਜੀ।
ਜਦੋਂ ਤੁਸੀਂ ਪਾਵਰ ਸਪਲਾਈ, ਇਹ ਸਟਾਰਟ ਵਾਲਾ ਬਟਨ ਆ,
ਠੀਕ ਹੈ ਜੀ, ਸਾਨੂੰ ਬਟਨ ਵੀ ਦਿਖਾ ਦਿਓ।
ਇਹ ਸਟਾਰਟ ਵਾਲਾ ਬਟਨ ਆ।
ਹਾਂਜੀ।
ਇਹਨੂੰ ਜਦੋਂ ਤੁਸੀਂ ਔਨ ਕਰੋਗੇ, ਇਹ ਆਪਣੇ ਆਪ ਹੀ ਸਟਾਰਟ ਹੋ ਜਾਊਗਾ।
ਓਕੇ ਓਕੇ, ਆਪਣੇ ਆਪ ਸਟਾਰਟ ਹੋ ਜਾਊ।
ਹਾਂ, ਉਸ ਤੋਂ ਬਾਅਦ ਇਹਦੇ ਨਾਲ ਇੱਕ ਐਂਪਲੀਫਾਇਰ ਲੱਗਦਾ।
ਠੀਕ ਹੈ ਜੀ। ਓਕੇ ਜੀ।
ਉਹ ਐਂਪਲੀਫਾਇਰ ਨੂੰ ਜਦੋਂ ਆਪਾਂ ਲਾਉਂਦੇ ਆ, ਇਹਦਾ ਪ੍ਰੀ ਐਂਪਲੀਫਾਇਰ ਕੰਮ ਕਰੂਗਾ ਤਾਂ ਹੀ ਆਊਟਪੁੱਟ ਉਹਦੇ ਵਿੱਚ ਜਾਂਦੀ ਹੈ।
ਠੀਕ ਹੈ ਜੀ।
ਇਹ ਐਂਪਲੀਫਾਇਰ ਆ,
ਠੀਕ ਹੈ ਜੀ।
ਇਹਦੀ gramophone ਦੀ ਆਊਟਪੁੱਟ ਆ ਇਹ।
ਠੀਕ ਹੈ ਜੀ।
ਇਹਨੂੰ ਜਦੋਂ ਐਂਪਲੀਫਾਇਰ ਦੇ ਇਨਪੁੱਟ 'ਚ ਲਾਵਾਂਗੇ।
ਜੰਗਲ ਚ ਗੁਜਰੀਆਂ ਫੜਦੇ ਨੀ ਕਿਤੇ ਖਾਣਗੇ ਕੁਟਾਪਾ।
ਆਹੋ ਬਈ, ਕਿਤੇ ਖਾਣਗੇ ਕੁਟਾਪਾ। ਬਣ ਕੇ ਪਟੋਲਾ ਜਦੋਂ ਲੰਘਦੀ ਐ ਕੋਲ ਦੀ, ਰੱਬ ਦੀ ਸੋ ਰੱਬ ਦੀ ਖੁਦਾਈ ਮੂੰਹੋਂ ਬੋਲਦੀ। ਆਪੋ ਵਿੱਚ ਮੁੰਡਿਆਂ ਦੀ ਡਾਂਗ ਚੱਲ ਪਈ, ਆਪੋ ਵਿੱਚ ਮੁੰਡਿਆਂ ਦੀ ਡਾਂਗ ਚੱਲ।
ਜਿਵੇਂ ਫਿਰਨ ਵਡੇਰੇ ਰਹਿਣ ਕੁੱਕੜਾਂ ਵਾਂਗਰਾਂ, ਲੜਦੇ ਨੀ ਕਿਤੇ।